ਕੁੱਲੜ ਪੀਜ਼ੇ ਤੋਂ ਬਾਅਦ ਜਲੰਧਰ ਦੀ ਇੱਕ ਹੋਰ ਵੀਡੀਓ ਹੋ ਗਈ ਸੀ ਵਾਇਰਲ। ਕੁੱਲੜ ਪੀਜ਼ੇ ਵਾਲੇ ਤਾਂ ਮੁਲਕ ਛੱਡ ਕੇ ਚਲੇ ਗਏ, ਪਰ ਜੇਕਰ ਨਵੀਂ ਘਟਨਾ ਦੀ ਗੱਲ ਕਰੀਏ, ਉਹਦੇ ਵਿੱਚ ਕਹਿੰਦੇ ਜੀ ਸਮਝੌਤਾ ਹੋ ਗਿਆ,
ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ।
ਰਾਜੀਨਾਮਾ ਹੋ ਗਿਆ ਹੈ, ਗਲਤਫਹਿਮੀਆਂ ਦੂਰ ਹੋ ਗਈਆਂ ਨੇ। ਪਰ ਇਸ ਸਾਰੀ ਘਟਨਾ 'ਚ ਜਿਹੜੀਆਂ ਸਮਾਜ 'ਚ ਗਲਤਫਹਿਮੀਆਂ ਫੈਲ ਗਈਆਂ ਨੇ, ਉਸ ਦੀ ਜ਼ਿੰਮੇਵਾਰੀ ਕੌਣ ਲਏਗਾ? ਆਪਸੀ ਸੰਬੰਧ ਬਣਨਾ, ਆਪਸੀ ਭਰੋਸਾ ਬਣਨਾ, ਇਹ ਸਾਰੇ ਕਿਸੇ ਵੀ ਵਿਅਕਤੀ ਦੇ ਨਿੱਜੀ ਫੈਸਲੇ ਹੁੰਦੇ ਨੇ। ਪਰ ਜਦੋਂ ਇਹੋ ਜਿਹੇ ਫੈਸਲੇ ਗਲਤ ਨਿਕਲ ਜਾਂਦੇ ਨੇ ਤੇ ਫਿਰ ਇਹ ਫੈਸਲੇ ਨਿੱਜੀ ਨਹੀਂ ਰਹਿੰਦੇ, ਜਨਤਕ ਹੋ ਜਾਂਦੇ ਨੇ। ਇੱਕ ਦੂਸਰੇ ਦੇ ਉੱਤੇ ਇਲਜ਼ਾਮ ਲਾਉਣ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਸੋਸ਼ਲ ਮੀਡੀਆ ਇੱਕ ਬੜਾ ਵੱਡਾ ਹਥਿਆਰ ਬਣ ਜਾਂਦਾ ਹੈ ਕਿ ਸੋਸ਼ਲ ਮੀਡੀਆ ਤੇ ਕੈਮਰੇ ਦੇ ਸਾਹਮਣੇ ਬਹਿ ਜਾਓ ਤੇ ਬਸ ਫਿਰ ਹੋ ਜਾਓ ਸ਼ੁਰੂ। ਕਹਿੰਦੇ ਨੇ ਕਿ ਉਨੀ ਕੁ ਵਿਗਾੜਨੀ ਚਾਹੀਦੀ ਹੈ ਕਿ ਕੱਲ੍ਹ ਨੂੰ ਤੁਹਾਡੀ ਬਣ ਜਾਵੇ ਤਾਂ ਤੁਹਾਡੀਆਂ ਅੱਖਾਂ ਥੱਲੇ ਨਾ ਹੋਣ। ਸੋ ਹੁਣ ਇਸ ਪੂਰੇ ਮਸਲੇ ਦੇ ਵਿੱਚ ਕਈ ਦਿਨਾਂ ਦਾ ਮੀਡੀਆ ਟਰਾਇਲ ਚੱਲਿਆ ਜੀ, ਪੋਡਕਾਸਟ ਹੋ ਗਏ, ਅਲੱਗ-ਅਲੱਗ ਵੀਡੀਓਜ਼ ਪੈ ਗਈਆਂ, ਪੁਲਿਸ ਤੇ ਇਲਜ਼ਾਮ ਲੱਗ ਗਏ ਕਿ ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਪੁਲਿਸ ਨੇ ਜ਼ਲੀਲ ਕੀਤਾ। ਫਿਰ ਮਹਿਲਾ ਕਮਿਸ਼ਨ ਨੂੰ ਸੰਗਿਆਨ ਲੈਣਾ ਪੈ ਗਿਆ। ਫਿਰ ਜਦੋਂ ਇਨਸਾਫ ਦੀ ਗੱਲ ਆ ਗਈ, ਪਹਿਲਾਂ ਤਾਂ ਇਨਸਾਫ ਇਨਸਾਫ ਇਨਸਾਫ, ਤੇ ਹੁਣ ਜਦੋਂ ਇਨਸਾਫ ਦੀ ਗੱਲ ਆ ਗਈ, ਜਦੋਂ ਮੁਕੱਦਮਾ ਦਰਜ ਹੋ ਗਿਆ, ਸੰਗੀਨ ਧਾਰਾਵਾਂ ਲੱਗ ਗਈਆਂ, ਤਾਂ ਫਿਰ ਯੂ ਟਰਨ। ਕਿਸੇ ਵੀ ਮਸਲੇ ਤੇ ਸਮਝੌਤਾ ਹੋਣਾ ਮਾੜੀ ਗੱਲ ਨਹੀਂ ਹੈ। ਜੇਕਰ ਇਹ ਕੁੜੀ ਮੁੰਡੇ ਦਾ ਮਸਲਾ ਨਿਬੜ ਗਿਆ ਹੈ ਤੇ ਇਹਦੇ ਵਿੱਚ ਤੁਹਾਨੂੰ, ਮੈਨੂੰ ਜਾਂ ਕਿਸੇ ਹੋਰ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਪਰ ਇਤਰਾਜ਼ ਇਸ ਗੱਲ ਤੇ ਹੋਣਾ ਚਾਹੀਦਾ ਹੈ ਜਿਹੜਾ ਸਮਾਜ 'ਚ ਗੰਦ ਪੈ ਗਿਆ, ਜਿਹੜਾ ਸਮਾਜ ਦੇ ਵਿੱਚ ਗੰਦ ਪਾਇਆ ਗਿਆ, ਨਵੀਂ ਪੀੜ੍ਹੀ ਨੂੰ ਇਹੋ ਜਿਹਾ ਮੈਸੇਜ ਦਿੱਤਾ ਗਿਆ। ਮੈਨੂੰ ਦੱਸੋ, ਜਦੋਂ ਇਹੋ ਜਿਹੀਆਂ ਘਟਨਾਵਾਂ ਹੋਣਗੀਆਂ, ਜਦੋਂ ਸ਼ਰੇਆਮ ਆਪਾਂ ਪਲੇਟਫਾਰਮ ਦੇ ਉੱਤੇ ਆ ਜਾਂਦੇ ਹਾਂ, ਸੋਸ਼ਲ ਮੀਡੀਆ ਤੇ ਆ ਜਾਂਦੇ ਹਾਂ, ਟੀਵੀ ਤੇ ਆ ਜਾਂਦੇ ਹਾਂ, ਚੀਕ ਚੀਕ ਕੇ ਕਹਿੰਦੇ ਹਾਂ ਜੀ ਇੱਦਾਂ ਹੋ ਗਿਆ, ਇੰਨਾ ਗੰਭੀਰ ਜੁਰਮ ਹੋ ਗਿਆ ਹੋਵੇ, ਤੇ ਜਦੋਂ ਤੁਹਾਡੀ ਆਪਸ 'ਚ ਬਣ ਜਾਵੇ ਤੇ ਜੁਰਮ ਖਤਮ ਹੋ ਜਾਵੇ, ਤੇ ਫਿਰ ਸਮਾਜ 'ਚ ਗੰਦ ਪਾਉਣ ਵਾਲਿਆਂ ਨੂੰ ਸਜ਼ਾ ਕਿਵੇਂ ਮਿਲੇਗੀ?
ਕੁੱਲੜ ਪੀਜ਼ਾ ਵਾਲੇ ਮਸਲੇ 'ਚ ਕੀ ਹੋਇਆ ਸੀ ਜੀ? ਸੇਮ ਇਸੇ ਤਰੀਕੇ ਨਾਲ ਇੱਕ ਵੀਡੀਓ ਸਾਹਮਣੇ ਆਈ ਜੀ। ਉਹਦੇ ਵਿੱਚ ਪਹਿਲਾਂ ਕਹਿੰਦੇ ਕਿ ਠੀਕ ਹੈ ਜੀ ਕਿ ਵੀਡੀਓ ਜਿਹੜੀ ਹੈ ਮੈਨੂਪਲੇਟ ਕਰ ਦਿੱਤੀ ਗਈ ਹੈ, ਪਹਿਲਾਂ ਇਹ ਸਟੇਟਮੈਂਟ ਆ ਗਈ, ਬਾਅਦ 'ਚੋਂ ਚਲੋ ਗੱਲਾਂ ਕੁਛ ਦੀਆਂ ਕੁਛ ਹੋ ਗਈਆਂ। ਸਜ਼ਾ ਕਿਹਨੂੰ ਮਿਲੀ? ਕੀ ਇਹੋ ਜਿਹੀਆਂ ਕੰਟੈਂਟ ਕ੍ਰੀਏਟ ਕਰਨ ਵਾਲਾ, ਕੀ ਇਹੋ ਜਿਹੀਆਂ ਵੀਡੀਓਜ਼ ਬਣਾਉਣ ਵਾਲਾ, ਕੀ ਕਿਸੇ ਦੂਸਰੇ ਦੇ ਬਿਆਨ ਤੇ ਡਿਪੈਂਡ ਆ ਉਹਦੇ ਤੇ ਕਾਰਵਾਈ ਹੋਣੀ ਹੈ ਕਿ ਨਹੀਂ ਹੋਣੀ? ਠੀਕ ਹੈ, ਲੜਕੀ ਦਾ ਲੜਕੇ ਨਾਲ ਸਮਝੌਤਾ ਹੋ ਗਿਆ, ਔਰ ਸਮਝੌਤਾ ਜੇ ਕਿਸੇ ਦੇ ਪਰਿਵਾਰ ਤੇ ਗੱਲ ਹੋਵੇ ਜਾਂ ਫਿਰ ਦੋ ਸਿਰ ਜੁੜਦੇ ਹੋਣ, ਕੋਈ ਮਸਲਾ ਨਿਬੜਦਾ ਹੋਵੇ ਤੇ ਨਿਬੇੜ ਲੈਣਾ ਚਾਹੀਦਾ, ਉਹਦੇ ਤੇ ਕੋਈ ਬੁਰਾਈ ਨਹੀਂ ਹੈ। ਪਰ ਬੁਰਾਈ ਹੈ ਕਿ ਹੁਣ ਕਾਰਵਾਈ ਕਿਵੇਂ ਹੋਏਗੀ, ਐਗਜ਼ਾਮਪਲ ਕਿਵੇਂ ਸੈੱਟ ਹੋਏਗੀ ਕਿ ਭਵਿੱਖ 'ਚ ਕਿਸੇ ਹੋਰ ਕੁੜੀ ਦੇ ਨਾਲ ਇੱਦਾਂ ਨਾ ਹੋਵੇ। ਕਿਉਂਕਿ ਅੱਜ ਦਾ ਜ਼ਮਾਨਾ ਬੜਾ ਫਾਸਟ ਹੈ, ਬੜੀ ਜਲਦੀ ਆਪਾਂ ਕਿਸੇ ਤੇ ਭਰੋਸਾ ਕਰ ਲੈਂਦੇ ਹਾਂ ਤੇ ਫਿਰ ਉਹ ਜਦੋਂ ਭਰੋਸਾ ਅੰਨ੍ਹਾ ਹੋ ਜਾਂਦਾ ਨਾ ਜੀ, ਫਿਰ ਇਹੋ ਜਿਹੀਆਂ ਵੀਡੀਓ ਬਾਹਰ ਆਉਂਦੀਆਂ। ਸੋ ਕੁੱਲ ਮਿਲਾ ਕੇ ਇਹੋ ਜਿਹਾ ਜੁਰਮ ਕਰਨ ਵਾਲਿਆਂ ਦੇ ਖਿਲਾਫ ਸਜ਼ਾ ਦਾ ਪ੍ਰਾਵਧਾਨ ਹੋਣਾ ਚਾਹੀਦਾ ਹੈ। ਰਾਜੀਨਾਮਾ ਹੋ ਗਿਆ, ਠੀਕ ਹੈ, ਤੁਹਾਡਾ ਆਪਸ ਦੇ ਵਿੱਚ ਜੋ ਹੋਣਾ ਸੀ ਹੋ ਗਿਆ, ਪਰ ਸਮਾਜ 'ਚ ਗੰਦ ਪਾਉਣ ਦਾ ਮੁਕੱਦਮਾ ਉਸ ਮੁੰਡੇ ਤੇ ਵੀ ਚੱਲਣਾ ਚਾਹੀਦਾ ਜੀ, ਕਿਉਂਕਿ ਜਿਹੜਾ ਵੀ ਬੰਦਾ ਦੋਸ਼ੀ ਹੈ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ। ਜਿਹੜੇ ਵੀ ਮੁੰਡੇ ਨੇ ਇਹ ਵੀਡੀਓ ਜਾਂ ਫਿਰ ਜੇ ਕਿਸੇ ਹੋਰ ਨੇ, ਕਿਉਂਕਿ ਆਪਾਂ ਹਜੇ ਇਹ ਫੈਸਲਾ ਨਹੀਂ ਕਰ ਸਕਦੇ ਕਿ ਇਹ ਕੰਮ ਕਿਹਨੇ ਕੀਤਾ, ਜਿਸ ਨੇ ਵੀ ਕੀਤਾ ਉਸ ਦੇ ਖਿਲਾਫ ਤਾਂ ਕਾਰਵਾਈ ਬਣਦੀ ਹੈ। ਹੋ ਸਕਦਾ ਜੇ ਮੁੰਡੇ ਨੇ ਨਹੀਂ ਕੀਤਾ ਤਾਂ ਕਿਸੇ ਹੋਰ ਨੇ ਕੀਤਾ ਹੋਵੇ, ਔਰ ਹੁਣ ਕਿਹਾ ਵੀ ਜਾ ਰਿਹਾ ਜੀ ਕਿਸੇ ਹੋਰ ਨੇ ਕਰਤਾ ਜੀ। ਜਿਹਨੇ ਵੀ ਕੀਤਾ ਹੈ, ਜਿਹਨੇ ਵੀ ਸਮਾਜ ਦੀ ਮਰਿਆਦਾ ਭੰਗ ਕੀਤੀ ਹੈ, ਉਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ। ਦੂਸਰੀ ਗੱਲ ਹੈ, ਜੇਕਰ ਆਪਾਂ ਸਮਝੌਤੇ ਵਾਲੇ ਪਾਸੇ ਤੁਰਨਾ ਸੀ ਤੇ ਫਿਰ ਸਮਾਜ ਵਿੱਚ ਇਸ ਘਟਨਾ ਦਾ ਰੌਲਾ ਇੰਨਾ ਨਹੀਂ ਸੀ ਪੈਣਾ ਚਾਹੀਦਾ ਜਿੰਨਾ ਪੈ ਗਿਆ। ਕੱਲੇ ਕੱਲੇ ਨੂੰ ਇਹ ਗੱਲ ਪਤਾ ਲੱਗ ਗਈ ਕਿ ਇੱਦਾਂ ਦੀ ਕੋਈ ਘਟਨਾ ਹੋਈ ਹੈ। ਤੇ ਜਦੋਂ ਇਹੋ ਜਿਹੀਆਂ ਘਟਨਾਵਾਂ ਦਾ ਆਪਾਂ ਜਨਤਕ ਤੌਰ ਦੇ ਉੱਤੇ ਜਦੋਂ ਆਪਾਂ ਪ੍ਰਚਾਰ ਕਰਦੇ ਹਾਂ ਤਾਂ ਫਿਰ ਉਹਦਾ ਮੈਸੇਜ ਹੋਰ ਗਲਤ ਹੋ ਜਾਂਦਾ। ਉੱਦਾਂ ਭਾਵੇਂ ਇਸ ਘਟਨਾ ਬਾਰੇ ਕੁਛ ਲੋਕਾਂ ਤੱਕ ਸੀਮਿਤ ਜਾਣਕਾਰੀ ਹੋਏਗੀ, ਪਰ ਜਦੋਂ ਆਪ ਹੀ ਇਸ ਘਟਨਾ ਨਾਲ ਜੁੜੇ ਹੋਏ ਲੋਕ ਆਪ ਹੀ ਆ ਕੇ ਕੈਮਰੇ ਦੇ ਉੱਤੇ ਆ ਕੇ ਖੁੱਲ੍ਹ ਕੇ ਕਹਿਣਗੇ, ਉਸ ਗੱਲ ਦਾ ਪ੍ਰਚਾਰ ਕਰਨਗੇ, ਤੇ ਉਸ ਗੱਲ ਨੂੰ ਲੈ ਕੇ ਕਿਉਰਿਓਸਿਟੀ ਵੱਧਦੀ ਹੈ, ਉਸ ਗੱਲ ਉਹ ਗੱਲ ਕੇਂਦਰ ਬਿੰਦੂ ਬਣ ਜਾਂਦੀ ਹੈ ਲੋਕਾਂ ਦਾ, ਔਰ ਬਣੀ ਵੀ ਹੈ। ਹੁਣ ਇਸ ਸਮਝੌਤੇ ਤੋਂ ਬਾਅਦ ਕਿੰਨੇ ਕਿੰਨੇ ਜਿਹੜੇ ਇਸ ਮਸਲੇ ਦੇ ਵਿੱਚ ਸਮਾਜ ਸੇਵੀ ਸੀ, ਚਾਹੇ ਉਹ ਐਡਵੋਕੇਟ ਸੀ, ਚਾਹੇ ਉਹ ਕੋਈ ਸੀ, ਹਰ ਕਿਸੇ ਨੂੰ ਇਸ ਗੱਲ ਦੇ ਉੱਤੇ ਗੁੱਸਾ ਲੱਗਾ ਕਿ ਭਾਈ ਇੱਦਾਂ ਕਿੱਦਾਂ।
ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ। ਪੰਜਾਬ ਦਾ ਹਰ ਉਹ ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ, ਬੱਚੀ ਦੇ ਨਾਲ ਗਲਤ ਹੋ ਗਿਆ, ਸਾਨੂੰ ਸਟੈਂਡ ਲੈਣਾ ਚਾਹੀਦਾ। ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ, ਤੁਸੀਂ ਇਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਰਟ ਆਊਟ ਕਰ ਲੈਂਦੇ। ਉਹਦੇ ਵਿੱਚ ਸਾਰਾ ਮੀਡੀਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ? ਉਹਨੂੰ ਸੋਸ਼ਲ ਮੀਡੀਆ ਤੇ ਲਿਜਾਣ ਦੀ ਕੀ ਲੋੜ ਸੀਗੀ ਐਡੀ? ਤਾਂ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਪਹਿਲਾਂ ਮਤਲਬ ਇਕੱਲਾ ਚਲਾਉਂਦੇ, ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ।
ਗੱਲ ਵੀ ਸਹੀ ਹੈ, ਤੁਹਾਡਾ ਤਾਂ ਰਿਸ਼ਤਾ ਅੱਜ ਬਣ ਗਿਆ, ਠੀਕ ਹੈ, ਸਮਝੌਤੇ ਦਾ ਰਿਸ਼ਤਾ ਬਣ ਗਿਆ, ਸਮਝੌਤਾ ਹੋ ਗਿਆ, ਪਰ ਗੱਲ ਇਹ ਵੈ ਕਿ ਭਵਿੱਖ ਦੇ ਵਿੱਚ ਕਿਸੇ ਹੋਰ ਦੇ ਨਾਲ ਇਦਾਂ ਨਾ ਹੋਵੇ, ਇਹਦੀ ਜ਼ਿੰਮੇਵਾਰੀ ਕੌਣ ਚੱਕੇਗਾ ਜੀ? ਨਾ ਤਾਂ ਕੁੜੀ ਵਾਲੇ ਚੱਕ ਸਕਦੇ, ਨਾ ਮੁੰਡੇ ਵਾਲੇ ਚੱਕ ਸਕਦੇ ਆ। ਇਹ ਜ਼ਿੰਮੇਵਾਰੀ ਪ੍ਰਸ਼ਾਸਨ ਨੂੰ ਚੱਕਣੀ ਪੈਣੀ ਹੈ, ਇਹ ਜ਼ਿੰਮੇਵਾਰੀ ਸਰਕਾਰ ਨੂੰ ਚੱਕਣੀ ਪੈਣੀ ਹੈ, ਕਿਉਂਕਿ ਜੇ ਐਗਜ਼ਾਮਪਲ ਸੈੱਟ ਨਾ ਕੀਤੀ, ਪਹਿਲੇ ਕੁੱਲੜ ਪੀਜ਼ੇ ਵਾਲੇ ਮਸਲੇ 'ਚ ਵੀ ਇਦਾਂ ਹੀ ਹੋ ਚੁੱਕਿਆ ਵਾ। ਅਗਲੇ ਠੀਕ ਆ, ਅੱਜ ਦੀ ਡੇਟ 'ਚ ਇਸੇ ਮੁੱਦੇ ਤੋਂ ਬਾਅਦ ਇੰਨਾ ਰੌਲਾ ਪਿਆ, ਠੀਕ ਹੈ, ਹੁਣ ਜਾ ਕੇ ਇੰਗਲੈਂਡ ਵੱਸ ਗਏ, ਉੱਥੇ ਸੋਸ਼ਲ ਮੀਡੀਆ ਦਾ ਕੰਮ ਚੱਲ ਪਿਆ ਅਗਲਿਆਂ ਦਾ। ਪਰ ਇਹਨਾਂ ਵਾਲੇ ਕੰਮ ਦੇ ਵਿੱਚ ਮਕਸਦ ਕੀ ਸੀ? ਇਹਦੇ 'ਚ ਤਾਂ ਸੋਸ਼ਲ ਮੀਡੀਆ ਵਾਲੀ ਕੋਈ ਗੱਲ ਫਿਲਹਾਲ ਸਮਝ ਨਹੀਂ ਆ ਰਹੀ ਕਿ ਸੋਸ਼ਲ ਮੀਡੀਆ ਦੇ ਵਿੱਚ ਕੋਈ ਹਾਈਲਾਈਟ ਹੋਣ ਦੇ ਕਰਕੇ ਇਦਾਂ ਕਰੂਗਾ, ਇਦਾਂ ਦੀ ਗੱਲ ਤਾਂ ਸਮਝ ਨਹੀਂ ਆ ਰਹੀ ਕੋਈ। ਹੁਣ ਇਹਦਾ ਮਤਲਬ ਹੈ ਕੁਛ ਤਾਂ ਹੋਇਆ ਸੀ।